ਸਤਿ ਸ਼੍ਰੀ ਅਕਾਲ ਜੀ, welcome ਆ ਜੀ ਤੁਹਾਡਾ ਆਪਣੇ ਚੈਨਲ Be Stylish ਤੇ। ਤੇ ਅੱਜ ਆਪਾਂ ਤੁਹਾਡੇ ਲਈ ਬਹੁਤ ਹੀ ਪਿਆਰੇ ਜਿਹੇ ਸੂਟ ਲੈ ਕੇ ਆਏ ਹਾਂ। ਸੋ ਇਹ ਹੈਵੀ ਪਾਰਟੀ ਵੇਅਰ ਸੂਟਸ ਹੈਗੇ ਜੀ। ਅਗਰ ਤੁਸੀਂ ਵਰੀ ਲਈ ਬਣਾਉਣਾ ਚਾਹੁੰਦੇ ਹੋ, ਸੋ ਉਹਦੇ ਲਈ ਵੀ ਬਹੁਤ ਹੀ ਪਰਫੈਕਟ ਸੂਟ ਨੇ, ਕਿਉਂਕਿ ਹੈਵੀ ਸੂਟਸ ਹੈ ਜੀ, ਪਿਓਰ ਦੇ ਸਟੱਫ ਤੇ ਬਣੇ ਹੋਏ ਆ। ਸੋ ਫਿਰ Range ਹੈ ਜਿਹੜੀ ਉਸ ਅਕੋਰਡਿੰਗ ਹੋ ਜਾਂਦੀ ਹੈ। ਸੋ ਤੁਸੀਂ ਕੰਮ ਦੇਖਿਆ ਕਰੋ ਜੀ, ਬਹੁਤ ਤਰ੍ਹਾਂ ਦਾ ਕੰਮ ਹੈਂਡ ਦੇ ਵਿੱਚ ਜਿਵੇਂ ਅਲੱਗ-ਅਲੱਗ ਤਰ੍ਹਾਂ ਦਾ ਹੁੰਦਾ, ਪਰ ਜਿਨ੍ਹਾਂ ਨੂੰ ਪਤਾ ਹੈਗਾ ਕਿ ਇੱਕ ਚੰਗਾ ਕੰਮ ਹੈ, ਸਿੱਪੀ ਲਾਉਂਦੇ ਹੋ ਤੁਸੀਂ, ਹੈ ਨਾ, ਕਲਰਫੁਲ ਐਮਬ੍ਰੋਇਡਰੀ ਕਰਦੇ ਹੋ, ਸੋ ਕਿਸ ਤਰ੍ਹਾਂ ਦਾ ਮਟੀਰੀਅਲ ਲਾਉਂਦੇ ਹੋ। ਮਟੀਰੀਅਲ ਦੇ ਵਿੱਚ ਵੀ ਬਹੁਤ ਹੀ ਡਿਫਰੈਂਸ ਹੁੰਦਾ ਹੈਗਾ ਕਿ ਚੰਗਾ ਮਟੀਰੀਅਲ ਅਤੇ ਇੱਕ ਤੁਸੀਂ ਜਿਵੇਂ ਆਮ ਮਟੀਰੀਅਲ ਲਾਉਂਦੇ, ਸੋ ਉਹਦੀ ਚਮਕ 'ਚ ਵੀ ਫਰਕ ਹੁੰਦਾ। ਸੋ ਸਾਰੇ ਦੇ ਅਕੋਰਡਿੰਗ ਆਪਾਂ ਜਿਵੇਂ ਆਪਣੇ ਕੋਲੇ ਖੁਦ ਦੇ ਕੋਲੇ ਵਰਕਰ ਆ, ਆਪਣੇ ਕੋਲੇ ਖੁਦ ਦੀ ਵਰਕਸ਼ੋਪ ਹੈ, ਸੋ ਘਰ ਆਪਾਂ ਕੋਲ ਬੈਠ ਕੇ ਹੀ ਜਿਵੇਂ ਸੂਟ ਬਣਾਉਣੇ ਆ। ਸੋ ਜਿਵੇਂ ਵੀ ਕੋਈ ਵੀ ਚੀਜ਼ ਆ ਜਿਹੜੀ ਸੂਟ ਕਰਦੀ ਆਪਾਂ ਲਾਉਣੇ ਹੈਗੇ ਆ, ਸੋ ਉਸ ਤਰ੍ਹਾਂ ਦੇ ਸੂਟਸ ਹੈ ਜੀ। ਇਹ ਬਹੁਤ ਹੀ ਪਿਆਰਾ ਜਿਵੇਂ ਇਹਦੇ ਵਿੱਚ ਵਰਕ ਹੋਇਆ ਹੋਇਆ, ਉੱਪਰ ਤੱਕ ਇਹਦੇ ਲਾਈਨਸ ਜਾਂਦੀਆਂ ਹੈਗੀਆਂ ਜੀ। ਸੋ ਤੁਸੀਂ ਦੇਖ ਸਕਦੇ ਹੋ ਔਰਗੈਂਜ਼ਾ, ਪਿਓਰ ਔਰਗੈਂਜ਼ਾ ਦੀ ਸ਼ਰਟ ਹੈਗੀ ਹੈ ਜੀ, ਕਰੇਪ ਦੀ ਸਲਵਾਰ ਹੋਊਗੀ ਔਰ ਇਹਦੀ ਬੈਕ ਵੀ ਫੁੱਲ ਹੈਵੀ ਬੈਕ ਹੈ ਜੀ। ਇਸ ਤਰ੍ਹਾਂ ਫੁੱਲ ਹੈਵੀ ਬੈਕ ਆ ਔਰ ਇਹਦੀਆਂ ਜਿਹੜੀਆਂ ਬਾਜੂ ਹੈਗੀਆਂ ਉਹ ਇਸ ਤਰ੍ਹਾਂ ਹੈਵੀ ਬਾਜੂ ਹੈ ਜੀ। ਔਰ ਇਹਦਾ ਜਿਹੜਾ ਦੁਪੱਟਾ ਹੈਗਾ ਉਹ ਵੀ ਕਾਫੀ ਹੈਵੀ ਹੈ। ਇਸ ਤਰ੍ਹਾਂ ਪੱਲਿਆਂ ਤੇ ਕੰਮ ਹੈ ਜੀ। ਥੋੜ੍ਹਾ ਜਿਹਾ ਇਹਦੇ ਵਿੱਚ ਕਲਰ ਦਾ ਕਾਫੀ ਜਿਵੇਂ ਥੋੜ੍ਹਾ ਆ ਰਿਹਾ ਸੀਗਾ, ਸੋ ਮੈਨੂੰ ਲੱਗਦਾ ਕਿ ਹੁਣ ਤੁਹਾਨੂੰ ਬਿਲਕੁਲ ਕਲੀਅਰ ਹੋ ਜਾਏਗਾ ਕਿਸ ਤਰ੍ਹਾਂ ਦਾ ਕੰਮ ਹੈ। ਤੁਸੀਂ ਦੇਖੋ, ਕੱਟਦਾਨਾ, ਸਿੱਪੀ, ਜ਼ਰਦੋਜ਼ੀ। ਸੋ ਇਹ ਪੱਲੇ ਹੈ ਜੀ, ਬਹੁਤ ਹੀ ਹੈਵੀ ਦੁਪੱਟਾ ਹੈ। ਇਸ ਤਰ੍ਹਾਂ ਦਾ ਕੱਟ ਵਰਕ ਹੈ ਜਿਹੜਾ ਫੋਰ ਸਾਈਡ ਜਾਂਦਾ ਔਰ ਵਿੱਚ ਦੇ ਸਾਰੇ ਦੇ ਵਿੱਚ ਲਾਈਨਸ ਹੈ। ਸੋ ਬਹੁਤ ਹੀ ਪਰਫੈਕਟ ਜਿਹੜਾ ਸੂਟ ਹੈ। ਸੋ ਕਿਸੇ ਨੇ ਵੀ ਬਣਾਉਣਾ ਤੁਸੀਂ ਜਿਹੜਾ ਬਣਾ ਸਕਦੇ ਹੋ। ਇਸ ਤਰ੍ਹਾਂ ਬਹੁਤ ਹੀ ਸੋਹਣੀ ਚੀਜ਼ ਹੈ ਔਰ ਇਹ ਆਪਣੇ ਕੋਲੇ ਰੈਡੀ ਹੈ ਜੀ। ਅਗਰ ਤੁਹਾਡਾ ਘੇਰਾ ਨਾਪ ਸੈੱਟ ਆਉਂਦਾ ਹੈਗਾ, ਤੁਸੀਂ ਐਜ਼ it is ਲੈ ਸਕਦੇ ਹੋ। ਅਗਰ ਤੁਹਾਨੂੰ ਜਲਦੀ ਹੈ, ਤੁਹਾਡੇ ਕੋਲੇ ਬਣਵਾਉਣ ਲਈ ਟਾਈਮ ਨਹੀਂ ਹੈਗਾ, ਤਾਂ ਤੁਸੀਂ ਇਹ ਸੂਟ ਹੈ ਜਿਹੜਾ ਲੈ ਸਕਦੇ ਹੋ।
ਸੋ ਜਿਵੇਂ ਕਿ ਜਿਹੜਾ ਵੈਡਿੰਗ ਸੀਜ਼ਨ ਹੈ ਜੀ ਸਟਾਰਟ ਹੋ ਚੁੱਕਿਆ ਔਰ ਸਾਰੇ ਆਪਣੇ ਕੋਲ ਇਨਕੁਆਇਰੀ ਸੀਗੀਆਂ ਕਿ ਤੁਸੀਂ ਇਸ ਤਰ੍ਹਾਂ ਦੇ ਸੂਟਸ ਲੈ ਕੇ ਆਓ ਪਾਰਟੀ ਵੀਅਰ। ਸੋ ਆਪਾਂ ਉਹਦੇ ਵਿੱਚ ਕੁਝ ਨਵੇਂ ਡਿਜ਼ਾਈਨ ਆ ਜਿਹੜੇ ਤੁਹਾਨੂੰ ਦਿਖਾ ਰਹੇ ਹਾਂ। ਇਸ ਤਰ੍ਹਾਂ ਟਿਸ਼ੂ ਦੇ ਉੱਪਰ ਵਰਕ ਕੀਤਾ ਹੋਇਆ ਜੀ, ਕਰੇਪ ਦੀ ਨਾਲ ਬਾਟਮ ਹੋਊਗੀ ਔਰ ਇਸ ਤਰ੍ਹਾਂ ਬਾਜੂ ਦਾ ਕੰਮ ਹੈ ਜੀ ਇਸ ਤਰ੍ਹਾਂ, ਔਰ ਗਲੇ ਦੀ ਡਿਜ਼ਾਈਨਿੰਗ ਹੈ ਜੀ ਇਸ ਤਰ੍ਹਾਂ। ਸੋ ਬਹੁਤ ਹੀ ਸੋਹਣਾ ਜਿਹਾ ਲਵੈਂਡਰ ਜਾਂ ਪਰਪਲਿਸ਼ ਜਿਹਾ ਸ਼ੇਡ ਹੈਗਾ, ਜਿਹੜੇ ਕਿ ਜਿਵੇਂ ਕਿ ਅੱਜ ਕੱਲ੍ਹ ਟ੍ਰੈਂਡ ਦੇ ਵਿੱਚ ਨੇ। ਔਰ ਇਹਦਾ ਜਿਹੜਾ ਫੋਰ ਸਾਈਡ ਬਾਰਡਰ ਹੈਗਾ ਇਸ ਤਰ੍ਹਾਂ ਜੀ, ਇਸ ਤਰ੍ਹਾਂ ਫੋਰ ਸਾਈਡ ਬਾਰਡਰ ਵੀ ਹੈਵੀ ਹੈ ਔਰ ਵਿੱਚ ਵੀ ਜਿਹੜਾ ਕੰਮ ਹੈਗਾ ਉਹ ਵੀ ਕਾਫੀ ਹੈਵੀ ਹੈ। ਇਸ ਤਰ੍ਹਾਂ ਵਿੱਚ ਸਾਰੇ ਦੇ ਵਿੱਚ ਜਿਹੜਾ ਵਰਕ ਕੀਤਾ ਹੋਇਆ ਜੀ। ਇਹ ਵੀ ਆਪਣੇ ਕੋਲੇ ਰੈਡੀ ਹੈ ਜੀ, ਜਿਸ ਨੇ ਵੀ ਲੈਣਾ ਸੇਮ ਤੁਸੀਂ ਲੈ ਸਕਦੇ ਹੋ। ਹੈਵੀ ਦੁਪੱਟਾ, ਫੁੱਲ ਹੈਵੀ ਦੁਪੱਟਾ ਹੈ ਜੀ। ਸੋ ਰੈਡੀ ਹੈ ਬਿਲਕੁਲ। ਜਿਨ੍ਹਾਂ ਨੇ ਵੀ ਕੋਈ ਲੈਣਾ ਹੈਗਾ ਤੁਸੀਂ ਮੈਨੂੰ ਘੇਰਾ ਲੈਂਥ ਦੱਸਿਓ, ਆਪਾਂ ਤੁਹਾਨੂੰ ਦੱਸ ਦਾਂਗੇ ਕਿ ਤੁਹਾਡੇ ਸੈੱਟ ਆਉਂਦਾ ਜਾਂ ਨਹੀਂ ਆਉਂਦਾ। ਸੋ ਤੁਸੀਂ ਨਾਲ ਦੀ ਨਾਲ ਸੂਟ ਲੈ ਸਕਦੇ ਹੋ, ਵਿਦਨ ਵਨ ਜਾਂ ਟੂ ਡੇਜ਼ ਦੇ ਵਿੱਚ ਤੁਹਾਡੇ ਕੋਲ ਇਹ ਸੂਟ ਪਹੁੰਚ ਜਾਏਗਾ। ਇਹ ਥੋੜ੍ਹਾ ਬਰਾਊਨਿਸ਼ ਪੀਚਿਸ ਕਲਰ ਹੈਗਾ, ਥੋੜ੍ਹਾ ਜਿਹਾ ਜਿਵੇਂ ਆਲਵੇਜ਼ ਜਿਹੜਾ ਕਲਰ ਆਪਣੇ ਕੋਲੇ ਪੀਚ ਦੇ ਵਿੱਚ ਟ੍ਰੈਂਡ ਦੇ ਵਿੱਚ ਹਮੇਸ਼ਾ ਹੀ ਰਹਿੰਦਾ ਹੈਗਾ। ਸੋ ਇਹ ਵੀ ਮਲਟੀ ਕਲਰ ਦਾ ਹੈਂਡ ਐਮਬ੍ਰੋਇਡਰੀ ਕੀਤੀ ਹੋਈ ਹੈ ਜੀ, ਬਹੁਤ ਹੀ ਸੋਬਰ ਤੇ ਯੂਨੀਕ ਜਿਹਾ ਪੀਸ ਹੈ। ਇਸ ਤਰ੍ਹਾਂ ਬਾਜੂ ਦਾ ਵਰਕ ਹੈ ਜੀ, ਸਿਲਕ ਦਾ ਸ਼ਰਟ ਹੈ, ਵਿੱਚ ਸਾਰੇ ਦੇ ਵਿੱਚ ਬੂਟੀ ਹੈਗੀ ਹੈ ਇਸ ਤਰ੍ਹਾਂ। ਇਹਦੇ ਵਿੱਚ ਥੋੜ੍ਹਾ ਸ਼ਾਈਨ ਕਰਕੇ ਨਾ ਥੋੜ੍ਹੇ ਜਿਹੇ ਕਲਰ ਇਸ ਤਰ੍ਹਾਂ ਆ ਰਹੇ ਆ, ਤੇ ਵੈਸੇ ਬਹੁਤ ਹੀ ਸਰਦਾਰੀ ਜਿਹਾ ਪੀਸ ਹੈ ਜੀ ਇਹ। ਔਰ ਇਹਦੇ ਬੈਕ ਦੇ ਉੱਪਰ ਵੀ ਸਾਰਿਆਂ ਦੇ ਕੰਮ ਹੈਗਾ ਜੀ, ਇਹਦੇ ਬੈਕ ਦੇ ਉੱਪਰ ਬੂਟੀ ਹੈਗੀ ਹੈ। ਜਿਹੜਾ ਇਹ ਸੂਟ ਆਪਾਂ ਤੁਹਾਨੂੰ ਦਿਖਾਇਆ ਸੀ, ਇਹਦੇ ਬੈਕ ਦੇ ਉੱਪਰ ਵੀ ਲਾਈਨਸ ਹੈ ਇਸ ਤਰ੍ਹਾਂ। ਔਰ ਇਹਦਾ ਪੀਚ ਵਾਲੇ ਦਾ ਦੁਪੱਟਾ ਹੈ ਜੀ, ਔਰਗੈਂਜ਼ਾ ਦਾ ਦੁਪੱਟਾ ਹੈ ਇਸ ਤਰ੍ਹਾਂ ਜੀ। ਬਹੁਤ ਹੀ ਸੋਹਣਾ ਦੁਪੱਟਾ ਜੀ, ਫੋਰ ਸਾਈਡ ਫੁੱਲ ਹੈਵੀ ਜਿਹੜਾ ਬਾਰਡਰ ਹੈ ਔਰ ਵਿੱਚ ਹੈ ਜਿਹੜੇ ਇਸ ਤਰ੍ਹਾਂ ਬੂਟੀ ਹੈ ਜੀ ਸਾਰੇ ਦੇ ਵਿੱਚ।
ਸੋ ਇਹ ਸੂਟ ਦਾ ਕਲਰ ਵੀ ਬਹੁਤ ਹੀ ਡਿਫਰੈਂਟ ਹੈ ਔਰ ਵਰਕ ਵੀ। ਸੋ ਉਮੀਦ ਹੈ ਜੀ ਤੁਹਾਨੂੰ ਅੱਜ ਵਾਲੇ ਸੂਟ ਜ਼ਰੂਰ ਪਸੰਦ ਆਏ ਹੋਣਗੇ। ਆਪਾਂ ਨੰਬਰ ਜਿਹੜਾ ਨੀਚੇ ਵੀਡੀਓ ਦੇ ਨੀਚੇ, ਹਰ ਇੱਕ ਵੀਡੀਓ ਦੇ ਨੀਚੇ ਹੁੰਦਾ ਹੈਗਾ। ਅਗਰ ਤੁਸੀਂ ਪਹਿਲੀ ਵਾਰ ਵੀਡੀਓ ਦੇਖ ਰਹੇ ਹੋ ਤਾਂ ਉੱਥੇ ਜਾ ਕੇ ਸਕਰੀਨਸ਼ਾਟ ਭੇਜ ਦਿਆ ਕਰੋ, ਕਿਉਂਕਿ ਆਪਣੇ ਕੋਲੇ ਡੇਲੀ ਦੇ ਕਾਫੀ ਸਾਰੇ ਫੋਨਸ ਕਾਲਸ ਆਉਂਦੀਆਂ ਹੈਗੀਆਂ ਕਿ ਤੁਸੀਂ ਇਸ ਵੀਡੀਓ ਦੇ ਵਿੱਚ ਇਹ ਸੂਟ ਪਾਇਆ ਜੀ, ਉਹ ਕਿੰਨੇ ਦਾ। ਸੋ ਇਸ ਤਰ੍ਹਾਂ ਪਤਾ ਨਹੀਂ ਲੱਗਦਾ ਜੀ। ਤੁਸੀਂ ਆਪਾਂ ਨੂੰ ਸਕਰੀਨਸ਼ਾਟ ਭੇਜੋ, ਪ੍ਰਾਈਸ ਜਾਣੋ, then ਆਪਣਾ ਆਰਡਰ ਫਾਈਨਲ ਕਰੋ ਜੀ। ਸੋ ਆਪਣਾ WhatsApp number ਹੈਗਾ ਜੀ seven five eight nine two three one three seven seven, ਤੇ ਜਾ ਕੇ ਤੁਸੀਂ ਆਪਣਾ ਆਰਡਰ ਬੁੱਕ ਕਰ ਸਕਦੇ ਹੋ ਜੀ। ਸੋ ਇਸੇ ਤਰ੍ਹਾਂ ਆਪਾਂ ਤੁਹਾਡੇ ਨਾਲ ਨਵੇਂ ਨਵੇਂ ਆਈਡੀਆਜ਼ ਆ ਜਿਹੜੇ ਸ਼ੇਅਰ ਕਰਦੇ ਰਵਾਂਗੇ। ਸੋ ਵੈਡਿੰਗ ਸੀਜ਼ਨ ਜਿਹੜਾ ਸਟਾਰਟ ਹੋ ਚੁੱਕਿਆ ਜੀ, ਸੋ ਇਸ ਤਰ੍ਹਾਂ ਦੇ ਹੈਵੀ ਹੈਵੀ ਪੀਸਿਸ ਹੀ ਬਣ ਰਹੇ ਆ। ਸੋ ਹੋਪ ਸੋ ਤੁਹਾਨੂੰ ਸਾਰਿਆਂ ਨੂੰ ਜ਼ਰੂਰ ਪਸੰਦ ਆਉਣਗੇ। ਵੀਡੀਓ ਵਾਚ ਕਰਨ ਲਈ ਬਹੁਤ ਬਹੁਤ thank you ਜੀ, thank you so much.